ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ। ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਆਪ ਜੀ ਦੇਖ ਰਹੇ ਹੋ ਬੇਗਮਪੁਰਾ ਸਦਨ ਸ੍ਰੀ ਖੁਰਾਲਗੜ੍ਹ ਸਾਹਿਬ, ਜੋ ਤਹਿਸੀਲ ਨੰਗਲ, ਜ਼ਿਲ੍ਹਾ ਰੋਪੜ ਔਰ ਪਿੰਡ ਭੰਗਲ ਮਹਿਤਪੁਰ, ਉਸ ਦੇ ਵਿੱਚ ਕੋਈ ਛੱਤੀ ਦੇ ਛੱਤੀ ਏਕੜ ਦੇ ਕਰੀਬ ਜਗ੍ਹਾ ਲੈ ਕੇ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਨੇ ਇੱਥੇ ਬਹੁਤ ਵੱਡਾ ਪ੍ਰੋਜੈਕਟ ਲਗਾਉਣਾ ਸ਼ੁਰੂ ਕੀਤਾ ਹੈ, ਜਿੱਥੇ ਉਹਦੀ ਕਾਰ ਸੇਵਾ ਚੱਲ ਰਹੀ ਆ, ਸੜਕਾਂ ਬਣ ਰਹੀਆਂ ਔਰ ਮਹਾਰਾਜ ਦਾ ਸਥਾਨ ਬਣ ਰਿਹਾ। ਆਪਣੇ ਚਾਲੀ ਬਾਈ ਚਾਲੀ ਦਾ ਜੋ ਸਥਾਨ ਬਣ ਰਿਹਾ, ਮਹਾਰਾਜ ਦਾ ਸਰੂਪ ਸਥਾਪਿਤ ਕੀਤਾ ਹੋਇਆ ਮਹਾਂਪੁਰਸ਼ਾਂ ਨੇ, ਉਸ ਸਥਾਨ 'ਤੇ ਬਹੁਤ ਸੁੰਦਰ ਇਹ ਬਿਲਡਿੰਗ ਬਣ ਰਹੀ ਆ। ਤੋ ਅਸੀਂ ਕੋਸ਼ਿਸ਼ ਕਰਦੇ ਹਾਂ ਸਾਰੀ ਸੰਗਤ ਦੇ ਸਹਿਯੋਗ ਨਾਲ ਔਰ ਸਾਰਿਆਂ ਦੇ ਪਿਆਰ ਦੇ ਨਾਲ ਇੱਥੇ ਸੰਗਤਾਂ ਨੂੰ ਲੰਗਰ ਵੀ ਮਿਲੇ, ਰਹਿਣ ਵਾਸਤੇ ਵੀ ਮਿਲੇ ਔਰ ਸਾਰੀਆਂ ਸੁਵਿਧਾਵਾਂ ਇੱਥੇ ਮਿਲਣ। ਅਤੇ ਅਸੀਂ ਕੋਸ਼ਿਸ਼ ਕਰਾਂਗੇ ਕੋਈ ਇੱਕ ਸੌ ਚਾਲੀ ਬਾਈ ਪੰਜਾਹ ਦੇ ਕਰੀਬ, ਪੰਜਾਹ ਦੀ ਸ਼ੈੱਡ ਬਣਾ ਕੇ ਉੱਥੇ ਲੰਗਰ ਚੌਵੀ ਘੰਟੇ ਚੱਲੇਗਾ, ਚਾਹ ਪਾਣੀ ਮਿਲੇਗੀ ਔਰ ਅਸੀਂ ਉੱਥੇ ਮਸ਼ੀਨਾਂ ਲਵਾਵਾਂਗੇ ਬਿਸ- ਬਿਸਕੁਟਾਂ ਵਾਲੀਆਂ। ਕੋਈ ਚਾਹ ਪਾਣੀ ਪੀ ਕੇ, ਕੋਈ ਲੰਗਰ ਛਕ ਕੇ, ਕੋਈ ਇੱਥੇ ਰਹਿ ਕੇ ਔਰ ਮਹਾਰਾਜ ਦੇ ਦਰਸ਼ਨ ਕਰ ਸਕਦਾ ਹੈ। ਤੋ ਅਸੀਂ ਸਾਰੀਆਂ ਸੰਗਤਾਂ ਨੂੰ ਇਹੋ ਬੇਨਤੀ ਕਰਾਂਗੇ ਕਿ ਆਪ ਜੀ ਸ਼ੁਭ ਆਸ਼ੀਰਵਾਦ ਪ੍ਰਦਾਨ ਕਰੋ ਤਾਂ ਕਿ ਇਹ ਕਾਰਜ ਜਲਦੀ ਤੋਂ ਜਲਦੀ ਹੋ ਸਕਣ ਔਰ ਸੰਤ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਇਹ ਸਾਰੇ ਕਾਰਜ ਹੋਣ ਜਾ ਰਹੇ ਆ। ਤੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ EKTA TV ਜੋ ਹੈ, ਔਰ ਬਾਬੇ ਜੋੜੇ ਟੀਵੀ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜੇ ਦਰਸ਼ਕ ਦੇਖ ਰਹੇ ਆ, ਉਹਨਾਂ ਲਈ ਅਸੀਂ ਅਰਦਾਸ ਕਰਦੇ ਹਾਂ। ਗੁਰੂ ਪਾਤਸ਼ਾਹ ਜੀ ਦਾ ਪਵਿੱਤਰ ਸਥਾਨ ਹੈ ਇਹ, ਤਪ ਸਥਾਨ ਆ। ਇੱਥੇ ਬਹੁਤ ਸੁੰਦਰ ਆਸੇ-ਪਾਸੇ ਪਹਾੜੀ ਆ, ਤੋਂ ਸੈਂਟਰ ਦੇ ਵਿੱਚ ਇਹ ਜਗ੍ਹਾ ਬਹੁਤ ਸੁੰਦਰ ਆ। ਪਲੇਨ ਜਗ੍ਹਾ ਆ, ਇੱਥੇ ਕੋਈ ਪਹਾੜੀ ਨਹੀਂ ਹੈ। ਤੋਂ ਛੱਤੀ ਏਕੜ ਜਗ੍ਹਾ ਸਾਰੀ ਪਲੇਨ ਆ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਆਪਾਂ ਜਿਹੜੇ ਵੀ ਸੰਗਤ ਇੱਥੇ ਦਰਸ਼ਨ ਕਰਨ ਆਉਂਦੀਆਂ, ਚਰਨ ਗੰਗਾ, ਖੁਰਾਲਗੜ੍ਹ, ਕੁਰਾਲੀ ਔਰ ਬੇਗਮਪੁਰਾ ਮਨਾਰੇ, ਇੱਧਰ ਸੰਤ ਮਹਾਰਾਜ ਸਮਰਦਾਸ ਜੀ ਦਾ ਸਥਾਨ ਹੈ। ਤੋ ਜਿਹੜੀਆਂ ਵੀ ਸੰਗਤਾਂ ਇੱਥੇ ਆਉਂਦੀਆਂ, ਇੱਥੇ ਜ਼ਰੂਰ ਹੋ ਕੇ ਜਾਣ ਔਰ ਇੱਥੇ ਆਪਣੇ ਦਰਸ਼ਨ ਕਰਕੇ ਜਾਣ ਮਹਾਰਾਜ ਜੀ ਦੇ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਔਰ ਸਾਰੇ ਚੈਨਲਾਂ ਦਾ ਵੀ ਬਹੁਤ ਬਹੁਤ ਧੰਨਵਾਦ। Thank you ਜੀ। ਲਾਉਂਗੇ ਠੀਕ ਲਾਉਂਗਾ। ਵੱਧ ਲਾਈ ਤਾਂ ਬਾਰਿਸ਼
ਬਾਰਿਸ਼।
ਠੀਕ ਆ।